ਬੱਕਰੀਆਂ ਦੇ ਮੁਕਾਬਲੇ ਫਰਕ ਕਿੰਨਾ ਕੁ ਆ ਯਾਰ?
ਬਹੁਤ ਫਰਕ ਹੈ ਜੀ।
ਕਿੱਦਾਂ ਫਰਕ ਹੈ? ਕੀ ਕੀ ਫਰਕ ਸਾਨੂੰ ਦੱਸੋ।
ਜ਼ਮੀਨ ਅਸਮਾਨ ਦਾ ਫਰਕ ਹੈ ਜੀ।
ਹਾਂਜੀ।
ਤੇ ਫਰਕ ਇਹ ਹੈ ਜੀ, ਤੁਸੀਂ ਪਹਿਲਾ ਨੰਬਰ ਤਾਂ ਇਹ ਹੈ ਵੀ ਜਿਹੜੀ ਬੱਕਰੀ ਹੈ ਉਹ ਸਰਦੀ ਦੀ ਰੁੱਤ 'ਚ ਬੜਾ ਤੰਗ ਕਰਦੀ ਹੈ, ਉਹਨੂੰ ਨਮੂਨੀਆ ਬਹੁਤ ਛੇਤੀ ਫੜਦੀ ਹੈ।
ਹਾਂ। ਅੱਛਾ ਜੀ। ਅੱਛਾ ਜੀ।
ਇਹਦੇ ਉੱਨ ਹੁੰਦੀ ਹੈ ਜੀ ਨਮੂਨੀਆ ਦੀ ਦਿੱਕਤ ਨਹੀਂ।
ਨਮੂਨੀਆ ਦੀ ਦਿੱਕਤ ਨਹੀਂ ਆਉਂਦੀ।
ਦੂਸਰੀ ਗੱਲ ਜੀ, ਜਿਹੜਾ ਬੱਕਰੀ ਦਾ ਬੱਚਾ ਹੈ ਉਹ ਫੜ ਕੇ ਕਈ ਦਿਨ ਦੁੱਧ ਚੁੰਘਾਉਣਾ ਪੈਂਦਾ ਉਹਨੂੰ।
ਹੂੰ। ਚੰਗਾਉਣਾ ਪੈਂਦਾ ਜੀ।
ਇਹਦਾ ਤੁਸੀਂ ਕੇਰਾਂ ਦੁੱਧ ਚੁੰਘਾ ਦਿਓ ਜਦੋਂ ਬੱਚਾ ਜੰਮਿਆ, 1 ਘੰਟੇ ਦੇ ਅੰਦਰ ਅੰਦਰ ਬੌਲੀ ਪਿਆਉਣੀ ਜ਼ਰੂਰੀ ਹੁੰਦੀ ਹੈ ਜੀ।
ਠੀਕ ਹੈ ਜੀ।
ਤੇ ਉਹ ਬੱਚੇ ਤੇ ਮਤਲਬ ਸਾਰੀ ਉਮਰ ਕੰਮ ਕਰਦੀ ਹੈ।
ਹੂੰ।
ਬਸ ਉਸ ਤੋਂ ਬਾਅਦ ਜਦੋਂ ਉਹਨੂੰ ਕੇਰਾਂ ਥਣਾਂ ਦਾ ਪਤਾ ਲੱਗ ਗਿਆ, ਉਹਨੂੰ ਚੁੰਘਾਉਣ ਦੀ ਲੋੜ ਨਹੀਂ, ਬਸ ਆਪਣਾ ਕੰਮ ਨਿਬੜ ਗਿਆ ਜੀ।
ਹੂੰ। ਅੱਛਾ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਦੂਸਰਾ ਇਹ, ਤੀਸਰਾ ਜੀ, ਉਹਨਾਂ ਦੇ ਸਿੰਗ ਹੁੰਦੇ, ਉਹ ਇੱਕ ਦੂਜੀ ਦੇ ਟੱਕਰ ਮਾਰਦੀਆਂ, ਕਿ ਫਿਰ ਪੇਟ 'ਚ ਬੱਚਾ ਮਾਰ ਦਿੰਦੀਆਂ।
ਉਹ ਵੀ ਵੱਲ
ਇਹ ਟੱਕਰ ਨਹੀਂ ਮਾਰਦੀਆਂ ਨੇ, ਸਿੰਗ ਨਹੀਂ ਹੁੰਦੇ। ਤੇ ਦੂਸਰੀ ਗੱਲ, ਇਹ ਇਕੱਠੀਆਂ ਬੈਠਦੀਆਂ ਨੇ, ਬੱਕਰੀ ਨਾਲੋਂ ਜ਼ਿਆਦਾ ਇਹਨਾਂ 'ਚ ਹੋਵਾ, ਉਹ ਇਕੱਠੀਆਂ ਨਹੀਂ ਬੈਠਦੀਆਂ, ਇੱਕ ਦੂਜੀ ਦੇ ਮਾਰਦੀਆਂ ਨੇ।
ਹਾਂ। ਹਾਂ। ਠੀਕ ਹੈ ਜੀ।
ਇਹ ਇਹਨਾਂ ਦਾ ਮਤਲਬ ਸਭ ਤੋਂ ਵੱਡਾ ਸੁੱਖ ਹੈ ਜੀ।
ਏਕਤਾ ਵੱਧ ਹੈ ਇਹਨਾਂ 'ਚ।
ਏਕਤਾ ਇਹਨਾਂ 'ਚ ਸਭ ਤੋਂ ਜ਼ਿਆਦਾ, ਆਪਣੇ ਇਨਸਾਨਾਂ ਨਾਲੋਂ ਵੀ ਜ਼ਿਆਦਾ ਹੈ ਜੀ।
ਠੀਕ ਹੈ ਜੀ।
ਇਕੱਠੀਆਂ ਹੋ ਕੇ ਬੈਠਣਗੀਆਂ, ਮਤਲਬ 100 ਭੇਡ ਜੀ ਥੋੜ੍ਹੇ ਥਾਂ 'ਚ ਹੀ ਬਹਿ ਜਾਂਦੀ ਹੈ।
ਹਾਂ ਜੀ। ਹਾਂ, ਇਹ ਤਾਂ ਗੱਲ ਹੈਗੀ ਹੈ ਜੀ।
ਠੀਕ ਹੈ ਜੀ। ਤੇ ਦੂਸਰਾ ਜੀ, ਮਤਲਬ ਇਹਨਾਂ ਦਾ ਜਿਹੜਾ ਹੈਗਾ ਆਪਣਾ ਖਰਚਾ, ਉਹ ਬੱਕਰੀ ਨਾਲੋਂ ਘੱਟ ਹੈ।
ਠੀਕ ਹੈ, ਗਰੀਬ ਜਾਤ ਕਹਿੰਦੇ ਆ ਵੀ ਇਹਦਾ ਬਿਨਾਂ ਗਰੀਬ ਨੇ ਵਿਚਾਰੇ।
ਹਾਂਜੀ, ਉਹ ਐਂ ਜੀ, ਹੁਣ ਆਪਾਂ ਨੂੰ 8-9 ਰੁਪਏ ਕਿਲੋ ਤਾਂ ਪੈਂਦਾ ਜੀ, ਜਦੋਂ ਆਪਣੇ ਤਾਂ ਹੁੰਦਾ ਨਹੀਂ ਜੀ ਇਹ ਗਵਾਰਾ ਤੇ ਮੂੰਗਫਲੀ ਦਾ nira, 8-9 ਰੁਪਏ ਕਿਲੋ ਪੈਂਦਾ ਜੀ।
ਹਾਂ ਜੀ। ਹਾਂ ਜੀ।
ਤੇ ਅੱਧਾ ਬੱਕਰੀ ਖਾਂਦੀ ਹੈ, ਅੱਧਾ ਉਹ ਵੇਸਟ ਕਰਦੀ ਹੈ।
ਹਾਂ ਜੀ।
ਕਿਉਂ ਨਖਰਾ ਕਰਦੀ ਹੈ?
ਨਖਰਾ ਕਰਦੇ, ਸਿਰ ਸਿੱਟ ਕੇ ਖਾਣਾ
ਇਹਨੇ ਸਿਰ ਸਿੱਟ ਕੇ ਖਾਣਾ ਹੈ। ਅਸੀਂ ਇਹਨੂੰ ਅਚਾਰ ਪਾਉਂਦੇ ਜੀ, ਸਾਈਲੇਜ ਮੱਕੀ ਦਾ ਅਚਾਰ।
ਓਨਲੀ, ਹੋਰ ਤਾਂ ਨਹੀਂ ਕੁਛ ਪਾਉਂਦੇ?
ਹਾਂਜੀ, ਨਾ ਹੋਰ ਕੁਝ ਨਹੀਂ ਪਾਉਂਦੇ ਜੀ।
ਅੱਛਾ।
ਤੇ ਉਹ ਸਾਰਾ ਆਪਾਂ ਨੂੰ ਜੇ ਇੱਥੋਂ ਮੁੱਲ ਲੈਣਾ ਹੋਵੇ 2.5 ਰੁਪਏ ਕਿਲੋ ਆਪਾਂ ਨੂੰ ਮਿਲ ਜਾਂਦਾ, 50 ਰੁਪਏ ਉਹਦੀ ਲਤੜਾਈ ਤੇ ਲੇਬਰ ਦਾ ਖਰਚਾ, 3 ਰੁਪਏ ਕੋਸਟ ਕਰ ਜਾਂਦਾ।
ਠੀਕ ਹੈ।
ਆਪਦਾ ਤਾਂ 1.5 ਰੁਪਏ ਕਰਦਾ ਜੇ ਘਰ ਦਾ ਹੋਵੇ।
ਹਾਂ ਹਾਂਜੀ ਹਾਂਜੀ ਹਾਂਜੀ।
ਤੇ ਉਹ ਆਪਾਂ ਮਤਲਬ ਪਾਉਂਦੇ ਆ ਜੇ ਤਾਂ ਇਹ 2.5-3 ਕਿਲੋ ਇੱਕ ਖਾਂਦੀ ਹੈ।
2.5-3 ਕਿੱਲੋ ਆ।
ਹਾਂ, 10 ਕੁ ਰੁਪਏ 'ਚ ਹੋ ਜਾਂਦੀ ਹੈ ਜੀ।
ਠੀਕ ਹੈ, 10 ਕੁ ਰੁਪਏ ਚ ਰੱਜ ਜਾਣਾ। ਹਾਂ ਜੀ।
ਜਦੋਂ ਕਿ ਬੱਕਰੀ ਹੈ ਜਿਹੜੀ, ਉਹਦਾ ਖਰਚਾ ਜ਼ਿਆਦਾ। ਠੀਕ ਹੈ ਜੀ, ਇਹਦਾ ਖਰਚਾ ਮਤਲਬ ਬੱਕਰੀ ਦੇ ਮੁਕਾਬਲੇ ਬਹੁਤ ਹੀ ਘੱਟ ਹੈ।
ਠੀਕ ਹੈ ਜੀ। ਹੂੰ। ਬਹੁਤ ਹੀ ਘੱਟ ਆ।
ਹਾਂਜੀ, ਤੇ ਮਤਲਬ ਬੱਕਰੀ ਦੇ ਮੁਕਾਬਲੇ ਹਰ ਐਂਗਲ ਤੋਂ ਇਹ ਜਿਹੜਾ ਸੌਖੀ ਹੈ।
ਠੀਕ ਹੈ। ਹੂੰ।
ਫਿਰ ਇਹਦੀ ਸਾਂਭ ਸੰਭਾਲ ਸੌਖੀ ਹੈ ਜੀ ਬੱਕਰੀ ਨਾਲੋਂ।
ਠੀਕ ਹੈ ਜੀ। ਬੱਕਰੀ ਰੱਖੀਏ ਨਾ ਫਿਰ ਆਪਾਂ, ਤੁਸੀਂ ਇਹ ਚੀਜ਼ ਕਹਿਣਾ।
ਨਹੀਂ, ਮੈਂ ਇਹ ਨਹੀਂ ਕਹਿੰਦਾ ਜੀ ਅਸੀਂ ਬੱਕਰੀਆਂ ਰੱਖੀਆਂ ਨੇਗੀਆਂ, ਤੇ ਅਸੀਂ ਦੇਖਿਆ ਉਹਨਾਂ 'ਚ ਡਿਫੀਕਲਟੀ ਬਹੁਤ ਆਈ ਹਰ ਪ੍ਰਕਾਰ ਦੀ ਸਾਨੂੰ।
ਹਾਂਜੀ ਹਾਂਜੀ ਹਾਂਜੀ। ਠੀਕ ਹੈ। ਠੀਕ ਹੈ ਜੀ।
ਹਾਂ, ਮਤਲਬ ਇਹਨਾਂ ਦਾ ਰਫ ਟਫ ਸੌਦਾ, ਇਹ ਤਾਂ ਐਂ ਬਹਿ ਜਾਂਦੀਆਂ ਸੀ, ਅਸੀਂ ਕਦੇ ਨਹੀਂ ਉਹ ਕੀਤਾ। ਇੱਥੇ ਕਈ ਵਾਰ ਸਿੱਲਾ ਹੁੰਦਾ ਸੀ ਤਾਂ ਵੀ ਬੈਠੀਆਂ ਰਹਿੰਦੀਆਂ ਸੀ, ਉਹ ਸਿੱਲ 'ਚ ਨਹੀਂ ਬਹਿੰਦੀ ਜਦੋਂ ਨਮੂਨੀਆ ਫੜ ਜੂ ਉਹਦੀ।
ਠੀਕ ਆ। ਅੱਛਾ ਜੀ।
ਹਾਂਜੀ, ਸੋ ਮਤਲਬ ਅੱਛਾ, ਇੱਕ ਇਹਦੀ ਗਰੋਥ ਜ਼ਿਆਦਾ ਹੈ ਜੀ।
ਗਰੋਥ ਜ਼ਿਆਦੇ ਆ।
ਬੱਕਰੀ ਦਾ ਬੱਚਾ ਜਿਹੜਾ ਉਹਦੀ ਗਰੋਥ ਬਹੁਤ ਘੱਟ ਹੈ, ਭੇਡ ਦੇ ਲੇਲੇ ਦੀ ਗਰੋਥ ਜ਼ਿਆਦਾ ਹੈ।
ਹੂੰ।
ਹਾਂਜੀ, ਇਹਦੀ ਤਾਂ ਬਹੁਤ ਜ਼ਿਆਦਾ ਹੋਣੀ ਹੋਣੀ, ਮੈਨੂੰ ਲੱਗਦਾ ਜਿਹੜੀ ਦੇਸੀ ਭੇਡ ਆ ਉਹ ਵੀ ਜ਼ਿਆਦਾ ਗਰੋਥ ਕਰ ਜਾਂਦਾ ਜੀ ਬੱਚਾ ਬੱਕਰੀ ਦੇ ਉਸ ਨਾਲੋਂ।
ਠੀਕ ਹੈ ਜੀ।
ਹਾਂ, ਇਹਦੀ ਤਾਂ ਗਰੋਥ ਹੈ ਹੀ ਵੈਸੇ ਜ਼ਿਆਦਾ ਹੈ, ਤਾਂ 42 43 ਨਸਲਾਂ ਦੇ ਵਿੱਚੋਂ ਆਪਣੇ ਇੰਡੀਆ ਦੇ ਵਿੱਚੋਂ ਬੈਟਰ ਬਰੀਡ ਹੈ ਤੇ ਇੱਕ ਨੰਬਰ ਬਰੀਡ ਹੈ।
ਸਹੀ ਗੱਲ ਹੈ ਜੀ, ਇਹ ਤਾਂ ਗੱਲ ਹੈ। ਹੂੰ। ਸਹੀ ਗੱਲ ਹੈ ਜੀ।
ਬੱਕਰੀਆਂ ਨਾਲੋਂ ਤਾਂ ਮੇਰਾ ਖਿਆਲ ਹੈ ਇਹਦਾ ਫਾਰਮ 1000 ਗੁਣੇ ਬਿਹਤਰ ਹੈ ਸਾਡੇ ਹਿਸਾਬ ਨਾਲ ਤਾਂ।
ਹੂੰ। ਅੱਛਾ, ਠੀਕ ਹੈ। ਠੀਕ ਹੈ ਜੀ। ਆਪਦਾ ਆਪਦਾ ਹੁੰਦਾ ਹਰੇਕ ਦਾ, ਦੇਖਿਆ ਜਾਵੇ ਤਾਂ ਨਾ।
ਆਪਦਾ ਆਪਦਾ ਤਜਰਬਾ ਜੀ। ਹਾਂਜੀ ਹਾਂਜੀ ਹਾਂਜੀ।
ਆਪਾਂ ਇਹ ਨਹੀਂ ਆਪਾਂ ਕਹਿੰਦੇ ਵੀ ਤੁਸੀਂ ਵੀ ਨਾ ਵੀ ਤੁਸੀਂ ਨਾ ਰੱਖੋ।
ਹਾਂ, ਨਹੀਂ, ਇਹ ਨਹੀਂ ਕਹਿੰਦੇ ਵੀ ਆਪਣੀ ਜਿਵੇਂ ਹੁਣ ਬੀਟਲ ਹੈ ਪੰਜਾਬ ਦੀ, ਬੜੀ ਵਧੀਆ ਨਸਲ ਹੈ।
ਹਾਂ, ਵਧੀਆ ਬਰੀਡ ਆ। ਹਾਂ।
ਤੇ ਗੱਲ ਕਰ ਰਹੀ ਹੈ ਵੀ ਮਤਲਬ ਸਾਨੂੰ ਉਹਦੇ ਵਿੱਚ ਉਹ ਨਹੀਂ ਹੋਇਆ, ਅਸੀਂ ਇਹਦੇ ਵਿੱਚ ਸੰਤੁਸ਼ਟ ਹਾਂ। ਹਾਂ, ਕਿਉਂ ਅਸੀਂ ਭਾਲਦੇ ਸੀ ਰਫ ਟੱਪ ਸੌਦਾ ਜੀ ਮੈਸਾਂ ਵਾਲਾ।
ਠੀਕ ਹੈ ਜੀ। ਹੂੰ ਹੂੰ।
ਠੀਕ ਹੈ ਜੀ, ਇਹ ਮੈਸਾਂ ਵਾਲਾ ਸੌਦਾ ਤੇ ਉਹਨਾਂ ਦਾ ਗਾਈਆਂ ਵਾਲਾ ਸੀ, ਇਹ ਤਜਰਬਾ ਕੱਢ ਕੇ ਦੇਖਿਆ।
ਠੀਕ ਹੈ ਜੀ।
ਹਾਂਜੀ,
ਸਹੀ ਗੱਲ ਹੈ ਬਾਈ, ਇਹ ਤਾਂ ਗੱਲ ਹੈਗੀ ਹੈ ਜੀ।
ਹਾਂ, ਅਮਰੀਕਨ ਗਾਂ ਰੱਖ ਲਈ, ਬੱਕਰੀ ਰੱਖ ਲਈ, ਉਹ ਇੱਕ ਬਰਾਬਰ ਹੈ।